ਮੌਕੇ ਤੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਪਾਰਟੀ
ਪਰਲੇ ਪਾਸੇ ਰੱਖੀ, ਇੱਧਰ ਨੂੰ, ਇੱਧਰ ਨੂੰ, ਪਰੇ ਨੂੰ ਰੱਖ। ਇੱਧਰ ਨੂੰ ਘੁਮਾ ਦੇ, ਘੁਮਾ ਦੇ।
ਲੀਡ ਪ੍ਰਾਪਤ ਕੀਤੀ ਆ।
ਜੀ।
ਉੱਥੇ ਬਲਾਕ ਸੰਮਤੀ ਦੇ ਵਿੱਚ ਕਾਂਗਰਸ ਪਾਰਟੀ ਨੇ ਵੱਧ ਸੀਟਾਂ, ਸੱਤ ਸੀਟਾਂ ਅੱਗੇ ਲਿਜਾ ਕੇ ਵੱਡੀ ਪਾਰਟੀ ਹੋਈ ਆ। ਚਾਰ ਅਕਾਲੀ ਦਲ ਦੀ ਤੇ ਦੋ ਜਿਹੜੀ ਆਪ ਪਾਰਟੀ, ਜਿਹੜੀ ਰੂਲਿੰਗ ਪਾਰਟੀ ਆ, ਉਹਨੂੰ ਦੋ ਸੀਟਾਂ ਮਿਲੀਆਂ ਨੇ, ਉਹਨਾਂ ਨੂੰ ਉੱਥੇ ਹਾਰ ਦਾ ਮੂੰਹ ਦੇਖਣਾ ਪਿਆ।
ਚੇਅਰਮੈਨ ਸਾਹਿਬ।
ਇਸੇ ਤਰ੍ਹਾਂ ਬਲਾਕ ਸੰਮਤੀ ਦੋਰਾਹਾ ਦੇ ਵਿੱਚ ਕਾਂਗਰਸ ਪਾਰਟੀ ਪੰਜ ਸੀਟਾਂ ਤੇ ਜਿੱਤ ਚੁੱਕੀ ਆ, ਅਕਾਲੀ ਦਲ ਚਾਰ ਤੇ ਆ, ਬਾਕੀ ਦੀ ਆਪ ਤੇ ਆ। ਇੱਥੇ ਵੀ ਜਿਹੜਾ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਆ ਟਿੰਨੂ ਜੀ, ਉਹ ਅੱਗੇ ਜਾ ਰਹੇ ਨੇ। ਸਾਨੂੰ ਉਮੀਦ ਆ ਵੀ ਹੁਣ ਇੱਕ ਦੋ ਜਿਹੜੇ ਰਾਉਂਡ ਰਹਿੰਦੇ ਨੇ, ਉਹ ਜਲਦੀ ਨਿਪਟ ਜਾਣਗੇ ਤੇ ਸਾਡੀ ਜਿਹੜੀ ਕਾਂਗਰਸ ਪਾਰਟੀ ਆ, ਦੋਨੇ ਬਲਾਕ ਸੰਮਤੀਆਂ ਦੇ ਵਿੱਚ, ਦੋਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਸੀਟਾਂ ਨੇ, ਉਹ ਜਿੱਤ ਕੇ ਪ੍ਰਾਪਤ ਤੇ ਕਾਂਗਰਸ ਪਾਰਟੀ ਦੀ ਝੋਲੀ ਪਾਊਗੀ। ਤੇ ਮੈਂ ਇਹਨਾਂ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਸਮੇਂ ਬਹੁਤ ਸਹਿਯੋਗ ਦਿੱਤਾ ਤੇ ਭਾਈਚਾਰਾ ਕਾਇਮ ਰੱਖਿਆ ਤੇ ਵੋਟਾਂ ਦੇ ਵਿੱਚ ਵੱਧ ਵੋਟਾਂ ਪਾ ਕੇ ਸਾਡੇ ਦੋਨੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਨੂੰ ਜਿਤਾਇਆ ਤੇ ਬਲਾਕ ਸੰਮਤੀ ਦੇ ਵਿੱਚ ਅਸੀਂ ਜੋ ਵੀ ਹੈ ਗਾਹਾਂ ਦਾ ਜਿਹੜਾ ਪ੍ਰੋਗਰਾਮ, ਉਹ ਪਾਰਟੀ ਦੇ ਅਨੁਸਾਰ ਕਰਾਂਗੇ।
ਧੰਨਵਾਦ ਜੀ। ਨਾਲ ਮੌਜੂਦ ਨੇ ਭਾਜੀ, 800 ਤੇ ਲੀਡ ਆ ਤੁਹਾਡੀ ਕਾਂਗਰਸ ਪਾਰਟੀ ਦੀ, ਕੀ ਕਹੋਗੇ ਜੀ?
ਦੇਖੋ, ਬਹੁਤ ਖੁਸ਼ੀ ਦੀ ਗੱਲ ਆ ਜੇ 800 ਤੇ ਲੀਡ ਆ।
ਹਾਂਜੀ।
ਕਿਉਂਕਿ ਰਾਮਗੜ੍ਹ ਸਰਦਾਰਾਂ ਜ਼ੋਨ ਆ ਜਿਹੜਾ ਕਾਂਗਰਸ ਪਾਰਟੀ ਜਿੱਤ ਚੁੱਕੀ ਆ।
ਹਾਂਜੀ।
ਬਲਾਕ ਸੰਮਤੀ ਦੀਆਂ 15 ਸੀਟਾਂ ਵਿੱਚੋਂ ਮਲੌਦ ਬਲਾਕ 'ਚ ਅਸੀਂ ਕਾਂਗਰਸ ਪਾਰਟੀ ਸੱਤ ਸੀਟਾਂ ਜਿੱਤੀ ਆ, ਝਾੜੂ ਸਿਰਫ ਦੋ ਸੀਟਾਂ ਤੇ ਸਿਮਟ ਗਿਆ।
ਜੀ।
ਲੋਕਾਂ ਨੇ ਸ਼ੀਸ਼ਾ ਦਿਖਾਤਾ।
ਜੀ।
ਜਿਹੜਾ 2022 ਚ ਲੋਕ ਬਦਲਾਅ ਦੇ ਨਾਂ ਤੇ ਠੱਗੇ ਗਏ ਸੀ, ਲੁੱਟੇ ਗਏ ਸੀ ਤੇ ਜਿਨ੍ਹਾਂ ਨੂੰ ਬਾਅਦ ਚ ਹੁਣ ਡਰਾਇਆ ਜਾ ਰਿਹਾ ਸੀ, ਧਮਕਾਇਆ ਜਾ ਰਿਹਾ ਸੀ, ਉਂਗਲਾਂ ਵੱਢ ਦਿਆਂਗੇ, ਅੱਖਾਂ ਕੱਢ ਦਿਆਂਗੇ, ਉਹ ਲੋਕਾਂ ਨੇ ਜ਼ਬਰ ਦਾ ਜਿਹੜਾ ਜਵਾਬ ਆ ਵੋਟ ਰਾਹੀਂ ਦਿੱਤਾ।
ਇੱਕ ਭਾਈ ਐਂ ਦੱਸਿਓ, ਜਿਹੜਾ ਬੇਗੋਵਾਲ ਪਿੰਡ ਆ, ਹੜੈਚਾ ਪਿੰਡ ਆ, ਰਾਮਪੁਰ ਪਿੰਡ, ਆਲੇ ਦੁਆਲੇ ਦੋਰਾਹੇ ਦੇ ਆਲੇ ਦੁਆਲੇ ਪਿੰਡ ਆ, ਇੱਥੋਂ ਕਾਂਗਰਸ ਜੇਤੂ ਰਹੀ ਆ, ਉਹਦੇ ਬਾਰੇ ਕੀ ਕਹੋਗੇ ਇੱਧਰ?
ਇਹ ਕਾਂਗਰਸ ਪਾਰਟੀ ਲਈ ਬੜਾ ਸ਼ੁਭ ਸ਼ਗਨ ਆ।
ਜੀ।
ਕਾਂਗਰਸ ਪਾਰਟੀ ਇਹਨਾਂ ਨਗਰਾਂ 'ਚ ਹਮੇਸ਼ਾ ਮਜ਼ਬੂਤ ਰਹਿੰਦੀ ਆ, ਕਿਉਂਕਿ ਸਾਡੇ ਅੰਦਰ ਭਾਈਚਾਰਕ ਸਾਂਝ ਆ। ਅਸੀਂ ਕੋਈ ਬਾਹਰੋਂ ਨਹੀਂ ਆਏ।
ਬਿਲਕੁਲ।
ਅਸੀਂ ਇੱਥੇ ਜੰਮੇ ਪਲੇ ਆ, ਇੱਥੇ ਹੀ ਮੈਂ ਪੜ੍ਹਿਆ ਦੋਰਾਹੇ ਕਾਲਜ 'ਚ, ਇੱਥੇ ਹੀ ਰਹੇ ਆ। ਸਾਡਾ ਇੱਕ ਦੂਜੇ ਨਾਲ ਰਿਸ਼ਤੇ ਨੇ ਜਿਹੜੇ ਬੜੇ ਮਜ਼ਬੂਤ ਨੇ, ਚਾਹੇ ਭਾਈਚਾਰਕ ਨੇ, ਚਾਹੇ ਧਾਰਮਿਕ ਤੌਰ ਤੇ ਨੇ, ਚਾਹੇ ਰਾਜਨੀਤਿਕ ਤੌਰ ਤੇ ਵੀ ਸਾਡੇ ਵਖਰੇਵੇਂ ਨੇ, ਪਰ ਅਸੀਂ ਕਿਸੇ ਨੂੰ ਜਾਤੀ ਤੌਰ ਤੇ ਨੁਕਸਾਨ ਪਹੁੰਚਾਉਣ ਦਾ ਯਤਨ ਨਹੀਂ ਕੀਤਾ। ਜਿਹੜਾ ਕਿ ਹੁਣ ਦਾ ਐਮਐਲਏ ਜਾਤੀ ਤੌਰ ਤੇ ਅੱਖਾਂ ਕੱਢਣ ਦੀਆਂ, ਉਂਗਲਾਂ ਵੱਢਣ ਦੀਆਂ ਗੱਲ ਕਰਦਾ। ਪੈਲ 'ਚ ਅਕਾਲੀ ਵੀ ਰਹੇ ਨੇ, ਕਾਂਗਰਸੀ ਵੀ ਰਹੇ ਨੇ, ਪਰ ਇਹ ਜਿਹੜੇ ਨਵੇਂ ਬਦਲਾਅ 'ਚ ਆਏ ਸੀ, ਇਹਨਾਂ ਦੇ ਜਿਹੜੇ ਨਤੀਜੇ ਨੇ, ਜਿਹੜੇ ਇਹਨਾਂ ਦੀ ਸੋਚ ਆ, ਉਹ ਸਾਹਮਣੇ ਆਈ ਆ। ਸ਼ਾਮ, ਦਾਮ, ਦੰਡ, ਭੇਦ ਭਾਵ, ਉਹ ਸਾਹਮਣੇ ਆ ਗਈ। ਲੋਕ ਹੁਣ ਸਿਆਣੇ ਨੇ, ਉਹਨਾਂ ਨੇ ਸਮਝ ਲਿਆ ਤੇ ਉਹਨਾਂ ਨੂੰ ਸ਼ੀਸ਼ਾ ਦਿੱਤਾ।
ਬਿਲਕੁਲ, ਬਹੁਤ ਵਧੀਆ ਜੀ, ਧੰਨਵਾਦ ਜੀ।